ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਚਾਰ ਸਾਲ ਦੀ ਦੁਨਿਆਵੀ ਉਮਰ ਹੈ। ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਘਰ 'ਚ ਸਭ ਤੋਂ ਛੋਟੇ ਨੇ ਤੇ ਬਰਾਤ ਜਾਣੀ ਹੈ ਬਟਾਲੇ ਸ਼ਹਿਰ। ਘਰ 'ਚ ਤਿਆਰੀਆਂ ਸ਼ੁਰੂ ਹੋ ਗਈਆਂ, ਸਾਰੇ ਤਿਆਰ ਹੋ ਰਹੇ ਨੇ ਤੇ ਮਾਤਾ ਨਾਨਕੀ ਜੀ ਨੇ, ਜੋ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਨੇ, ਸਾਡੇ ਮਾਤਾ ਜੀ ਲੱਗੇ, ਉਹਨਾਂ ਨੇ ਆਪਣੇ ਪੁੱਤਰ ਤੇਗ ਬਹਾਦਰ ਜੀ ਵਾਸਤੇ ਨਾ ਬੜੀ ਸੁੰਦਰ ਇੱਕ ਪੁਸ਼ਾਕ ਬਣਾਈ। ਵਿਆਹ ਵਾਲੇ ਦਿਨ ਉਹ ਪੁਸ਼ਾਕ ਗੁਰੂ ਤੇਗ ਬਹਾਦਰ ਪਿਤਾ ਜੀ ਨੂੰ ਪਵਾ ਦਿੱਤੀ। ਉਮਰ ਅਜੇ ਦੁਨਿਆਵੀ ਚਾਰ ਸਾਲ ਦੀ ਹੈ। ਸਤਿਗੁਰੂ ਜੀ ਸਭ ਤੋਂ ਪਹਿਲਾਂ ਤਿਆਰ ਹੋ ਗਏ, ਬੜੀ ਰੀਝ ਨਾਲ ਤਿਆਰ ਕੀਤਾ, ਬੜੇ ਚਾਵਾਂ ਦੇ ਨਾਲ ਤਿਆਰ ਕੀਤਾ ਤੇ ਉਹ ਪੁਸ਼ਾਕ ਸਤਿਗੁਰੂ ਦੇ ਸਰੀਰ ਤੇ ਬੜੀ ਫੱਬਦੀ ਪਈ ਹੈ, ਭਾਵ ਬੜੀ ਸੋਹਣੀ ਲੱਗਦੀ ਹੈ ਪੁਸ਼ਾਕ। ਤੇ ਗੁਰੂ ਤੇਗ ਬਹਾਦਰ ਜੀ ਤਿਆਰ ਹੋ ਕੇ ਨਾ ਬਾਹਰ ਚਲੇ ਗਏ। ਜਦੋਂ ਘਰੋਂ ਬਾਹਰ ਗਏ, ਕੀ ਵੇਖਦੇ ਨੇ, ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਹੈ। ਤੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਉਹ ਭਲਿਆ ਕੀ ਗੱਲ ਵੀ ਰੋ ਕਿਉਂ ਰਿਹਾ? ਜੀ ਮੈਨੂੰ ਠੰਡ ਲੱਗਦੀ ਪਈ ਹੈ, ਅਸੀਂ ਬਹੁਤ ਗਰੀਬ ਹਾਂ, ਘਰ 'ਚ ਕੋਈ ਗਰਮ ਕੱਪੜਾ ਵੀ ਨਹੀਂ ਜੋ ਮੈਂ ਉੱਪਰ ਲੈ ਕੇ ਠੰਡ ਤੋਂ ਬਚ ਜਾਵਾਂ, ਮੈਨੂੰ ਠੰਡ ਬੜੀ ਲੱਗਦੀ ਪਈ ਹੈ, ਇਹ ਠੰਡ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ, ਇਸ ਕਰਕੇ ਮੈਂ ਰੋ ਰਿਹਾ। ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਜੀ ਨੇ, ਉਮਰ ਅਜੇ ਚਾਰ ਸਾਲ ਹੈ ਦੁਨਿਆਵੀ ਉਮਰ, ਆਪਣੀ ਕੀਮਤੀ ਪੁਸ਼ਾਕ ਉਤਾਰੀ ਤੇ ਉਹ ਬੱਚੇ ਨੂੰ ਪਵਾ ਦਿੱਤੀ, ਤਾਂ ਆਪ ਨੰਗੇ ਪਿੰਡੀ ਘਰ ਆ ਗਏ। ਜਦੋਂ ਗੁਰੂ ਤੇਗ ਬਹਾਦਰ ਜੀ ਨੰਗੇ ਪਿੰਡੀ ਘਰ ਆਏ ਨਾ, ਮਾਤਾ ਨਾਨਕੀ ਜੀ ਆਖਣ ਲੱਗੇ, ਪੁੱਤਰ ਹੁਣੇ ਤੈਨੂੰ ਮੈਂ ਕਿੱਡੀ ਸੋਹਣੀ ਪੁਸ਼ਾਕ, ਕਿੰਨੀ ਕੀਮਤੀ ਪੁਸ਼ਾਕ ਪਵਾ ਕੇ ਭੇਜਿਆ ਸੀ, ਉਹ ਪੁਸ਼ਾਕ ਕਿੱਥੇ ਹੈ? ਤੂੰ ਨੰਗੇ ਪਿੰਡੀ ਘਰ ਆ ਗਿਆ, ਪੁਸ਼ਾਕ ਕਿੱਥੇ ਹੈ ਤੇਰੀ, ਉਹ ਕੀਮਤੀ ਪੁਸ਼ਾਕ ਕਿੱਥੇ ਹੈ? ਮਾਤਾ ਜੀ, ਬਾਹਰ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਵਿਲਕਦਾ ਪਿਆ ਸੀ, ਰੋ ਰਿਹਾ ਸੀ, ਮੈਂ ਆਪਣੀ ਪੁਸ਼ਾਕ ਉਤਾਰ ਕੇ ਉਹਨੂੰ ਪਵਾਇਆ। ਤੇ ਉਸ ਵੇਲੇ ਮਾਤਾ ਨਾਨਕੀ ਜੀ ਥੋੜਾ ਨਾ ਪਿਆਰ ਵਾਲੇ ਗੁੱਸੇ ਵਿੱਚ ਆ ਗਏ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਖਣ ਲੱਗੇ, ਵੇਖਿਓ ਆਪਣੇ ਪੁੱਤਰ ਦੇ ਕੰਮ, ਵੇਖੋ ਆਪਣੇ ਲਾਡਲੇ ਪੁੱਤਰ ਦੇ ਕੰਮ, ਹੁਣੇ ਮੈਂ ਤਿਆਰ ਕਰਕੇ ਭੇਜਿਆ ਸੀ, ਵੇਖੋ ਆਪਣੀ ਕੀਮਤੀ ਪੁਸ਼ਾਕ ਕਿਸੇ ਨੂੰ ਦੇ ਆਇਆ ਜੇ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣਗੇ ਵੀ ਨਾਨਕੀ ਕੀ ਗੱਲ, ਕੀ ਹੋਇਆ? ਵੇਖੋ ਮੈਂ ਹੁਣੇ ਤਿਆਰ ਕਰਕੇ ਭੇਜਿਆ ਹੈ, ਆਪਣੀ ਕੀਮਤੀ ਪੁਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੇ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਸੁਣਿਆ ਨਾ, ਆਪਣੀ ਕੀਮਤੀ ਪੁਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੇ ਤੁਹਾਡਾ ਪੁੱਤਰ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਜਿਹਾ ਮੁਸਕਰਾ ਪਏ ਤੇ ਮਾਤਾ ਨਾਨਕੀ ਜੀ ਆਖਣ ਲੱਗੇ, ਸਤਿਗੁਰੂ ਜੀ, ਮੈਂ ਤੁਹਾਨੂੰ ਉਲਾਂਭਾ ਦੇ ਰਹੀ ਤੁਹਾਡੇ ਪੁੱਤਰ ਦਾ, ਤੁਸੀਂ ਮੁਸਕਰਾ ਰਹੇ ਹੋ, ਤੁਸੀਂ ਹੱਸ ਰਹੇ ਹੋ। ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ ਕੋਈ ਨਾਨਕੀ ਗੁੱਸਾ ਨਾ ਕਰ, ਇਹ ਜਿਹੜਾ ਸਾਡਾ ਪਿਆਰਾ ਪੁੱਤਰ ਤੇਗ ਬਹਾਦਰ ਹੈ ਨਾ, ਇਹਨੇ ਆਉਣ ਵਾਲੇ ਸਮੇਂ 'ਚ ਬੜੇ ਵੱਡੇ ਵੱਡੇ ਕੰਮ ਕਰਨੇ ਨੇ। ਸਤਿਗੁਰੂ ਵੱਡੇ ਵੱਡੇ ਕੰਮ ਕਰਨੇ ਨੇ, ਵੱਡੇ ਵੱਡੇ ਕੰਮ ਕੀ ਕਰਨੇ ਨੇ? ਸਤਿਗੁਰੂ ਜੀ ਆਖਣ ਲੱਗੇ, ਦੀਨ ਰਸ਼ ਸੰਕਟ ਹਰੇ, ਇਹਨੇ ਗਰੀਬਾਂ ਦੀ ਰੱਖਿਆ ਕਰਨੀ ਹੈ, ਦੀਨਾਂ ਦੀ ਰੱਖਿਆ ਕਰਨੀ ਹੈ, ਵੱਡੇ ਵੱਡੇ ਸੰਕਟ ਇਹਨੇ ਟਾਲ ਦੇਣੇ ਨੇ। ਦੀਨ ਰਸ਼ ਸੰਕਟ ਹਰੇ। ਸਤਿਗੁਰੂ ਮੈਂ ਸਮਝੀ ਨਹੀਂ। ਉਹ ਨਾਨਕੀ, ਜਿਹੜਾ ਸਾਡਾ ਪੁੱਤਰ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਨਾ, ਸੱਚ ਜਾਣੀ ਸੱਚ ਜਾਣੀ।